ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਨੂੰ ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਠੀਕ ਠਾਕ ਰੱਖੇ। ਅਸੀਂ ਵੀ ਵਾਹਿਗੁਰੂ ਦੀ ਮਿਹਰ ਨਾਲ ਠੀਕ ਠਾਕ ਹਾਂ ਜੀ, ਰਾਜੀ ਖੁਸ਼ੀ ਹਾਂ, ਵਧੀਆ। ਪਰਮਾਤਮਾ ਸਭ ਨੂੰ ਤੰਦਰੁਸਤੀਆਂ ਦੇਵੇ। ਅੱਜ ਤੁਹਾਡੇ ਨਾਲ ਕਰਦੇ ਹਾਂ ਆਪਾਂ ਸਕੀਵੀ ਬਣਾਈ ਆ, ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਹਾਂ। ਬਟਨ ਵਾਲੀ ਸਕੀਵੀ ਆ ਇਹ। ਹਾਂ ਦੇਖੋ, ਬਟਨ ਲਾਏ ਆ ਇਹਦੇ ਤੇ ਆਪਾਂ 40 ਜੋਟੇ ਥੱਲੇ ਤੋਂ ਰੱਖੇ ਆ। ਬਾਕੀ ਇਹ ਤਾਂ ਤੁਹਾਡੇ ਆਪਦੇ ਸਾਈਜ਼ ਦੇ ਹਿਸਾਬ ਨਾਲ ਆ, ਜਾਣੀ ਇਹ ਜ਼ਿਆਦਾ ਖੁੱਲ੍ਹੀ ਨਹੀਂ ਹੁੰਦੀ, ਇਹ ਟਾਈਟ ਜਿਹੀ ਹੁੰਦੀ ਆ। ਅਤੇ ਬਾਕੀ ਲੰਬਾਈ 'ਚ ਨਹੀਂ ਬਾਹਲੀ ਹੁੰਦੀ, ਲੰਬਾਈ 'ਚ ਵੀ ਸੂਤ ਹੀ ਹੁੰਦੀ ਆ ਇਹ। ਅਤੇ ਜਿੰਨੀ ਕੁ ਆਪਾਂ ਨੂੰ ਚਾਹੀਦੀ ਸੀ ਲੰਬੀ, ਆਪਾਂ ਉਨੀ ਕੁ ਲੰਬੀ ਰੱਖਤੀ। ਗੋਲ ਗਲਾ ਬਣਾਤਾ ਇਹਦਾ ਬਟਨ ਵਾਲਾ, ਫੱਟੀ ਲਾ ਕੇ ਆ ਅਤੇ ਬਾਰਡਰ ਤੱਕ ਇਕੱਠਾ ਬੁਣ ਲਿਆ। ਦੂਆ ਬਟਨ ਲਾਤੇ ਆਪਾਂ। ਅਤੇ ਬਾਹਾਂ ਦੇ ਪਾਏ ਆਪਾਂ 22 ਜੋਟੇ। ਅਤੇ ਬਾਕੀ ਬਾਹਾਂ ਲੰਬੀਆਂ ਹੁੰਦੀਆਂ। ਅਤੇ ਬਾਕੀ ਇਹ ਆਪਣੀ ਸਾਈਜ਼ ਦੀ ਛੋਟੀ ਹੁੰਦੀ, ਬਾਹਲੀ ਲੰਬੀ ਨਹੀਂ ਹੁੰਦੀ, ਠੀਕ ਠੀਕ ਜਿਹੀ ਹੁੰਦੀ ਆ। ਬਹੁਤ ਵਧੀਆ ਬਣੀ ਆ, ਦੇਖੋ ਕਿੰਨੀ ਪਿਆਰੀ ਬਣੀ ਆ, ਕਿੰਨਾ ਸੋਹਣਾ ਗਲਾ ਬਣਿਆ, ਬਹੁਤ ਵਧੀਆ ਬਣੀ ਆ, ਬਹੁਤ ਸੋਹਣੀ ਬਣੀ। ਇਸ ਤਰ੍ਹਾਂ ਆਪਾਂ ਬਾਰਡਰ ਰੱਖ ਲਿਆ ਸੀ ਦੋ ਦੋ ਕੁੰਡਿਆਂ ਦਾ। ਅਤੇ ਮੈਨੂੰ ਆਹੀ ਕੁੰਡੇ ਵੱਧ ਪਸੰਦ ਆਉਂਦੇ ਆ, ਭਾਵੇਂ ਜਿਹੇ ਜਿਹੇ ਤੁਸੀਂ ਮਰਜ਼ੀ ਲਵੋ, ਪਰ ਮੈਨੂੰ ਇਹ ਜ਼ਿਆਦਾ ਵਧੀਆ ਲੱਗਦੇ ਆ। ਕਿੰਨੀ ਸੋਹਣੀ ਬੁਣਤੀ, ਨਿੱਕੀ ਨਿੱਕੀ ਜਿਹੀ ਬੁਣਤੀ ਆ, ਬਹੁਤ ਵਧੀਆ। ਪਰ ਰੰਗ ਇਹਦਾ ਆਫ ਵਾਈਟ ਆਈ ਜਾਂਦਾ, ਇਹ 'ਚ ਵਾਈਟ ਆਈ ਜਾਂਦਾ, ਚਿੱਟਾ ਜਿਹਾ ਰੰਗ ਦਿਖਾਈ ਜਾਂਦਾ ਕੈਮਰਾ। ਇਹ ਬਣੀ ਬਹੁਤ ਜ਼ਿਆਦਾ ਪਿਆਰੀ ਬਣੀ, ਬਹੁਤ ਸੋਹਣੀ ਬਣੀ ਆ। ਥੋੜ੍ਹੇ ਦਿਨਾਂ 'ਚ ਹੀ ਤਿਆਰ ਹੋ ਗਈ, ਜ਼ਿਆਦਾ ਟਾਈਮ ਨਹੀਂ ਲੱਗਿਆ ਇਹਨੂੰ। ਬਾਕੀ ਤਾਂ ਟਾਈਮ ਤਾਂ ਕਿਸੇ ਚੀਜ਼ ਨੂੰ ਨਹੀਂ ਲੱਗਦਾ ਹੁੰਦਾ, ਆਪਣੇ ਲੱਗਣ 'ਤੇ ਡਿਪੈਂਡ ਆ। ਜਿੰਨਾ ਕੁ ਆਪਾਂ ਨੂੰ ਟਾਈਮ ਬਚਦਾ, ਬੁਣਨ ਦਾ ਟਾਈਮ ਉਨਾ ਕੁ ਲੱਗਣਾ ਹੁੰਦਾ। ਅਤੇ ਬਣੀ ਬਹੁਤ ਜ਼ਿਆਦਾ ਪਿਆਰੀ ਬਣੀ, ਬਹੁਤ ਸੋਹਣੀ ਬਣੀ ਆ, ਬਹੁਤ ਵਧੀਆ। ਆਪਾਂ ਨੂੰ ਇੰਨੇ ਕੁ ਜੋਟੇ ਚਾਹੀਦੇ ਸੀਗੇ। ਤੁਸੀਂ ਬੁਣਨੇ ਹੋ ਆਪਦੇ ਹਿਸਾਬ ਨਾਲ, ਸਾਈਜ਼ ਦੇ ਹਿਸਾਬ ਨਾਲ, ਜਿੰਨੀ ਕੁ ਤੁਹਾਡੇ ਆਉਂਦੀ ਆ। ਜਾਣੀ ਮੈਂ ਕੋਟੀ ਦੇ 45 ਜੋਟੇ ਪਾਏ ਸੀਗੇ, ਕੋਟੀਆਂ ਬੁਣਦੀ ਹੁੰਦੀ ਇਸ ਕੁੜੀ ਦੀਆਂ, ਅਤੇ ਇਹਦੇ ਮੈਂ 40 ਪਾਏ ਆ। ਇਹ ਜ਼ਿਆਦਾ ਖੁੱਲ੍ਹੀ ਨਹੀਂ ਆਪਾਂ ਕੀਤੀ, ਸੂਤ ਹੀ ਰੱਖੀ। ਅਤੇ ਬਾਂਹ ਦੇ ਉਹਦੇ 25 25 ਜੋਟੇ ਖੁੱਲ੍ਹੀ ਬਾਂਹ ਰੱਖਣੀ ਸੀ, ਇਹਦੇ ਆਪਾਂ ਪਾਏ ਆ 22 ਜੋਟੇ। ਬਹੁਤ ਸੋਹਣੀ ਬਾਂਹ ਮੇਚ ਆਉਣੀ ਆ, ਬਹੁਤ ਵਧੀਆ। ਪਵਾ ਕੇ ਵੀ ਦੇਖੀ ਆ, ਬਹੁਤ ਵਧੀਆ ਬਣੀ ਆ। ਅਤੇ ਇੰਨਾ ਬਾਰਡਰ ਰੱਖ ਲਿਆ ਸੀ, ਬਾਰਡਰ ਜ਼ਿਆਦਾ ਲੰਬਾ ਹੁੰਦਾ ਇਹਦਾ ਥੋੜ੍ਹਾ ਜਿਹਾ ਦੂਜੇ ਬਾਰਡਰਾਂ ਨਾਲੋਂ, ਐਂ ਕਰਕੇ ਬਟਨ ਲਾ ਤੇ। ਬਹੁਤ ਸੋਹਣੀ, ਬਹੁਤ ਵਧੀਆ ਬਣੀ ਆ, ਮੈਨੂੰ ਬਹੁਤ ਪਿਆਰੀ ਲੱਗੀ ਆ ਇਹ। ਗਲਾ ਗੁਲਾ ਕਿੰਨਾ ਸੋਹਣਾ ਬਣਿਆ ਦੇਖੋ, ਬਾਹਾਂ ਬੂਹਾਂ ਐਂ ਬਣ ਗੜਬੇ ਵਰਗੀ, ਜਿਵੇਂ ਕਹਿ ਦਿੰਦੇ ਹੁੰਦੇ ਆ ਚੀਜ਼ ਸੋਹਣੀ ਬਣੀ, ਗੜਬੇ ਵਰਗੀ ਪਈ ਆ, ਸੱਚੀ ਉਸ ਤਰ੍ਹਾਂ ਪਈ ਆ, ਬਹੁਤ ਵਧੀਆ ਬਣੀ ਆ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਅਤੇ ਬਹੁਤ ਸੌਖੀ ਬੁਣਤੀ ਆ। ਬੁਣਤੀ ਤੁਹਾਨੂੰ ਦੱਸੀ ਹੋਈ ਆ ਪਾ ਕੇ ਇਹਦੇ 'ਤੇ ਵੀਡੀਓ 'ਤੇ। ਅਤੇ ਬਾਕੀ ਜੇ ਕੋਈ ਪੁੱਛਣਾ ਹੋਇਆ ਕਮੈਂਟ ਕਰ ਸਕਦੇ ਆ ਤੁਸੀਂ, ਅਤੇ ਜੇ ਕਿਸੇ ਨੇ ਬਣਵਾਉਣੀ ਹੋਏ ਆਰਡਰ ਕਰ ਸਕਦੇ ਹਾਂ ਅਸੀਂ, ਬੁਣ ਵੀ ਦਿੰਦੀ ਹਾਂ ਮੈਂ। ਅਤੇ ਜੇ ਬਣਵਾਉਣੀ ਹੋ ਜ਼ਰੂਰ ਦੱਸਿਓ। ਜੇ ਕਿਸੇ ਨੇ ਕੋਈ ਬੁਣਤੀ ਬਾਰੇ ਪੁੱਛਣਾ ਹੋਏ, ਉਸ ਤਰ੍ਹਾਂ ਹੀ ਪੁੱਛ ਸਕਦੇ ਆ। ਅਤੇ ਬਹੁਤ ਵਧੀਆ ਬਣੀ ਆ, ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਜ਼ਿਆਦਾ ਟਾਈਮ ਨਹੀਂ ਲੱਗਦਾ, ਸੌਖਾ ਹੀ ਆ, ਸੌਖਾ ਹੀ ਕੰਮ ਹੁੰਦਾ। ਬਾਕੀ ਜਿਹੜੇ ਕੰਮ ਨੂੰ ਲੱਗ ਜਾਓ, ਕੰਮ ਕੋਈ ਵੀ ਨਹੀਂ ਔਖਾ ਹੁੰਦਾ। ਟਾਈਮ ਤਾਂ ਜਿੰਨਾ ਕੁ ਆਪਣੇ ਕੋਲ ਬਚਦਾ, ਬਸ ਉਨੀ ਕੁ ਚੀਜ਼ ਬਣ ਜਾਂਦੀ ਆ। ਵੱਧ ਟਾਈਮ ਹੋਊ, ਛੇਤੀ ਬਣ ਜਾਂਦੀ ਹੈ, ਭੋਰਾ ਕੁ ਨਹੀਂ, ਘੱਟ ਟਾਈਮ ਹੋਊ, ਭੋਰਾ ਕੁ ਟਾਈਮ ਲੱਗ ਜਾਂਦਾ। ਪਰ ਬਹੁਤ ਸੋਹਣੀ ਤਿਆਰ ਹੋਈ ਆ, ਬਹੁਤ ਵਧੀਆ ਲੱਗੀ ਹੈ ਮੈਨੂੰ। ਆਪਦੇ ਆਪ 'ਚ ਮੈਂ ਸਿਲਾਈ ਕੀਤੀ ਆ ਹੁਣ, ਬਹੁਤ ਵਧੀਆ ਲੱਗੀ ਆ ਮੈਨੂੰ। ਅਤੇ ਮੈਂ ਦੋਨੋਂ ਉਹਦੀ ਇੱਕ ਕੁੜੀ ਦੀ ਬੁਣਤੀ ਸੀ, ਆਪਾਂ ਸਾਰੀ ਸ਼ਾਰਟ ਜਿਹੀ ਬੁਣੀ ਸੀ ਬਟਨ ਵਾਲੀ। ਇਹਨਾਂ ਨੇ ਇਹੀ ਰੰਗ ਮੰਗਾਇਆ ਸੀ ਆਫ ਵਾਈਟ ਜਿਹਾ। ਇਹਨੇ ਸਕੀਵੀ ਨੂੰ ਕਿਹਾ, ਪਸ਼ਮ ਹਜੇ ਵਿੱਚੋਂ ਬਚ ਗਈ। ਫਿਰ ਮੈਂ ਉੱਥੇ ਇੰਡੀਆ ਤੋਂ ਲਿਆਈ ਸੀਗੀ। ਮੈਂ ਕਿਹਾ ਵੀ ਇੱਥੇ ਪਤਾ ਨਹੀਂ ਹੁਣ ਮੈਂ ਗਈ ਨਹੀਂ ਸਟੋਰਾਂ ਸਟਾਰਾਂ ਦੇ ਵਿੱਚ ਬਾਹਲਾ, ਮੈਨੂੰ ਪਤਾ ਨਹੀਂ ਵੀ ਕਿਵੇਂ ਮਿਲਦੀ ਹੋਊਗੀ ਇੱਥੇ। ਉਹ ਤਾਂ ਮਿਲਦੀਆਂ ਇੱਥੋਂ, ਸਾਡੇ ਹੈਗੇ ਦੂਜੇ ਘਰ ਦੇ, ਉਹ ਲੈਂਦੇ ਹੁੰਦੇ ਆ ਇੱਥੋਂ, ਪਰ ਮੈਨੂੰ ਨਹੀਂ ਬਾਹਲਾ ਪਤਾ। ਅਤੇ ਕੁੜੀਆਂ ਨੂੰ ਤਾਂ ਖਾਸ ਕਰਕੇ ਨਹੀਂ ਪਤਾ ਕਿ ਆਪਾਂ ਨੂੰ ਪਤਾ ਹੁੰਦਾ, ਜਿਹੜਾ ਬੁਣਦਾ ਹੋਵੇ ਉਸੇ ਨੂੰ ਪਤਾ ਹੁੰਦਾ ਪਸ਼ਮ ਦਾ। ਉੱਥੋਂ ਹੀ ਲਿਆਈ ਸੀ ਮੈਂ ਇੰਡੀਆ ਤੋਂ, ਉੱਥੋਂ ਹੀ ਇਹ ਬਟਨ ਲਿਆਈ ਸੀਗੀ। ਮੈਨੂੰ ਪਹਿਲਾਂ ਹੀ ਬਿਉਂਤ ਸੀ ਵੀ ਐਂ ਬੁਣਨੀ ਆ। ਇਹਦੇ ਤਿੰਨ ਲਿਆਈ ਸੀ, ਕੁੜੀ ਦੇ ਉਹਦੇ ਚਾਰ ਲਿਆਈ ਸੀ। ਹਲੇ ਵੀ ਦੋ ਤਿੰਨ ਬਟਨ ਵਾਧੂ ਪਏ ਆ, 10 ਲਿਆਈ ਸੀਗੀ। ਅਤੇ ਚੱਲ ਮੈਂ ਕਿਤੇ ਹੋਰ ਕੰਮ ਦੇ ਦਿੰਦੇ ਆ। ਵੀ ਕਈ ਵਾਰੀ ਥੱਲੇ ਆ ਨਖਾਰਾ ਜਿਹਾ ਟੁੱਟਿਆ ਹੋ ਜਾਂਦਾ, ਇੱਕ ਦੋ ਵਾਰੀ ਮੇਰੇ ਉੱਥੇ ਮੈਂ ਲਾਏ ਆ, ਬਟਨ ਖਰਾਬ ਵੀ ਨਿਕਲ ਜਾਂਦੇ ਆ, ਵਿੱਚ ਹੀ ਪਾ ਦਿੰਦੇ, ਆਪਾਂ ਨੂੰ ਨਹੀਂ ਪਤਾ ਲੱਗਦਾ। ਪਰ ਬਹੁਤ ਸੋਹਣੀ ਬਣੀ ਹੈ, ਕਿੰਨਾ ਵਧੀਆ ਗਲਾ ਬਣਿਆ। ਗਲਾ ਜਾਣੀ ਕਿ ਵੀ ਚਾਰਾਂ ਸਿਲਾਈਆਂ 'ਤੇ ਲੋੜ ਨਹੀਂ ਪੈਂਦੀ ਬੁਣਨ ਦੀ। ਜੇ ਫੱਟੀ ਨਾ ਹੋਵੇ ਫਿਰ ਚਾਰਾਂ 'ਤੇ ਬੁਣਨਾ ਪੈਣਾ, ਹੁਣ ਆਪਣਾ ਦੋ 'ਤੇ ਬਣ ਗਿਆ ਇਹ। ਬਹੁਤ ਵਧੀਆ ਬਣੀ ਹੈ, ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਤੁਸੀਂ ਵੀ ਬੁਣਿਓ। ਜੇ ਕੋਈ ਪੁੱਛਣਾ ਹੋਇਆ ਬੁਣਤੀ ਜਾਂ ਕਾਸੇ ਬਾਰੇ ਵੀ ਜਾਣਕਾਰੀ ਲੈਣੀ ਹੋਈ, ਕਮੈਂਟ ਕਰਕੇ ਦੱਸਿਓ। ਅਤੇ ਬਹੁਤ ਮੈਨੂੰ ਤਾਂ ਬਹੁਤ ਜ਼ਿਆਦਾ ਵਧੀਆ ਲੱਗੀ ਹੈ। ਜੇ ਜ਼ਰੂਰਤ ਹੋਈ ਤੁਸੀਂ ਆਰਡਰ ਵੀ ਕਰ ਸਕਦੇ ਆ ਤੁਸੀਂ, ਮੈਂ ਬੁਣ ਵੀ ਦਿੰਦੀ ਹਾਂ ਤੁਹਾਨੂੰ, ਬੁਣ ਵੀ ਦੇਵਾਂਗੀ। ਆਪਦਾ ਪ੍ਰੋਪਰ ਨਾਪ ਦੱਸਿਓ, ਸਾਈਜ਼ ਦੱਸਿਓ ਕਿੰਨਾ ਹੋਊਗਾ, ਲੰਬਾਈ ਆਪਦੀ, ਜਿਵੇਂ ਆਪਣੀ ਕਮੀਜ਼ ਦੀ ਹਿੱਪ ਦੇ ਹਿਸਾਬ ਨਾਲ ਬਣਦੀ ਹੈ ਇਹ, ਜਿੰਨਾ ਆਪਣੀ ਕਮੀਜ਼ ਦੀ ਹਿੱਪ ਹੁੰਦੀ ਆ। ਫਿਰ ਉਹ ਜਦੋਂ ਕਰਨ ਲੱਗ ਜਾਂਦੇ ਆਪ ਦੀ ਆਪ ਹੀ ਹਿਸਾਬ ਆ ਜਾਂਦਾ ਆਪਾਂ ਨੂੰ। ਅਤੇ ਬਾਂਹ ਤਾਂ ਜਿੱਡੀ ਲੰਬੀ ਹੁੰਦੀ ਆ ਆਪਣੀ, ਕਿਸੇ ਦੀ ਜ਼ਿਆਦਾ ਲੰਬੀ ਹੁੰਦੀ ਹੈ, ਕਿਸੇ ਦੀ ਬਹੁਤ ਘੱਟ ਲੰਬੀ ਹੁੰਦੀ ਹੈ। ਬਾਂਹ ਵੀ ਆਪਦੇ ਸਾਈਜ਼ ਦੇ ਹਿਸਾਬ ਨਾਲ ਹੀ ਹੁੰਦੀ ਆ। ਅਤੇ ਨਾਪ ਦੱਸਿਓ ਤੁਸੀਂ ਆਪਦਾ, ਜ਼ਰੂਰਤ ਹੋਈ ਬਣਵਾ ਸਕਦੇ ਆ ਤੁਸੀਂ। ਮੈਨੂੰ ਲੱਗਦਾ ਤੁਹਾਨੂੰ ਬਹੁਤ ਪਸੰਦ ਆਈ ਹੋਊ ਕੋਟੀ ਆਹ ਸਕੀਵੀ, ਬਟਨ ਵਾਲੀ ਸਕੀਵੀ ਬਹੁਤ ਵਧੀਆ ਬਣੀ ਆ। ਚਲੋ ਠੀਕ ਆ ਜੀ, ਮੈਨੂੰ ਤਾਂ ਬਹੁਤ ਪਸੰਦ ਆਈ ਆ, ਹੋ ਸਕਦਾ ਤੁਹਾਨੂੰ ਵੀ ਪਸੰਦ ਆਈ ਹੋਵੇ। ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ 'ਤੇ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ। ਠੀਕ ਆ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।